Bambiha Bole ਨਾਲ ਜੁੜੇ ਸਮੂਹ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਦੇਖੋ, ਅੱਜ ਫਿਰ ਤੁਹਾਨੂੰ ਜ਼ਮੀਨ ਦਿਖਾਉਣ ਲੱਗੇ ਆਂ। ਇੱਥੋਂ ਸ਼ੁਰੂ ਹੁੰਦੀ ਹੈ ਵੱਟ ਤੋਂ, ਕੋਨੇ ਤੋਂ, ਤੇ ਆਹ ਸੜਕ ਦੇ ਨਾਲ ਨਾਲ ਆਹ ਜਾਈ ਜਾਂਦੀ ਹੈ ਜ਼ਮੀਨ। ਦੇਖ ਰਹੇ ਹੋ ਤੁਸੀਂ, ਬਹੁਤ ਵਧੀਆ ਇਹ ਜ਼ਮੀਨ ਹੈ। 1.5 ਕਿੱਲਾ ਜ਼ਮੀਨ ਹੈ ਤੇ ਡੇਢ ਦਾ ਡੇਢ ਫਰੰਟ ਸੜਕ ਤੇ ਲੱਗਦਾ ਹੈ। ਲਗਭਗ 300 ਫੁੱਟ ਫਰੰਟ ਲੱਗਦਾ ਹੈ। 1.5 ਕਿੱਲਾ ਜ਼ਮੀਨ ਹੈ ਤੇ ਸੜਕ ਦੇ ਉੱਪਰ ਹੈ। ਤੇ ਇਹ ਵਪਾਰਕ ਪੱਧਰ ਲਈ ਬਹੁਤ ਵਧੀਆ, ਖੇਤੀਬਾੜੀ ਤਾਂ ਵਧੀਆ ਹੈ ਹੀ ਹੈ ਹੀ, ਵਪਾਰਕ ਪੱਧਰ ਵਾਸਤੇ ਵੀ ਇਹ ਵਧੀਆ, ਕਿਉਂਕਿ ਇੱਥੇ ਕੋਈ ਬੰਦਾ ਬਿਜ਼ਨਸ ਕਰ ਸਕਦਾ ਹੈ। ਚਾਹੇ ਕਿਸੇ ਨੇ ਸ਼ੈੱਡ ਲਾਉਣਾ ਹੈ ਜਾਂ ਕਿਸੇ ਨੇ ਕੋਈ ਮੈਰਿਜ ਪੈਲਸ ਬਣਾਉਣਾ ਹੈ ਜਾਂ ਕੋਈ ਕੋਲਡ ਸਟੋਰ ਜਾਂ ਕੋਈ ਵੀ ਕਿਸ ਤਰ੍ਹਾਂ ਦਾ ਬਿਜ਼ਨਸ ਕਰ ਸਕਦਾ, ਕਿਉਂਕਿ ਸਾਰਾ ਹੀ ਫਰੰਟ ਲੱਗਦਾ ਹੈ। ਡੇਢ ਦਾ ਡੇਢ ਕਿੱਲਾ ਹੀ, ਲਗਭਗ 300 ਫੁੱਟ ਫਰੰਟ ਲੱਗਦਾ। ਝੋਨਾ ਖੜ੍ਹਾ, ਬਹੁਤ ਵਧੀਆ ਕੰਧ ਹੈਗਾ। ਉਹ ਵੱਟ ਤੁਸੀਂ ਦੇਖ ਰਹੇ ਹੋ, ਖੰਭੇ ਥੋੜ੍ਹਾ ਅੱਗੇ ਜਾ ਕੇ ਥੋੜ੍ਹੀ ਵੱਟ ਹੈ। ਇਹ 1.5 ਕਿੱਲਾ ਫਰੰਟ ਸੜਕ ਉੱਪਰ ਲੱਗਦਾ ਹੈ। ਇਸ ਜ਼ਮੀਨ ਨੂੰ ਦੋ ਪਾਸਿਆਂ ਦੀ ਸੜਕ ਤੇ ਰਾਹੀਂ ਆਇਆ ਜਾ ਸਕਦਾ ਹੈ। ਬਹੁਤ ਵਧੀਆ ਉਪਜਾਊ ਜ਼ਮੀਨ ਹੈ ਤੇ ਨਹਿਰੀ ਪਾਣੀ ਵੀ ਹੈਗਾ ਇਹਨੂੰ ਤੇ ਨਾਲ ਮੋਟਰ 'ਚ ਵੀ ਹਿੱਸਾ ਹੈਗਾ। ਸੋ ਹੁਣ ਇਹ ਗੱਲ ਇਹ ਹੈ ਵੀ ਇਹ ਜ਼ਮੀਨ ਕਿੱਥੇ ਹੈ? ਇਹ ਜ਼ਮੀਨ ਹੈਗੀ ਹੈ ਬਿਲਕੁਲ ਬਾਘਾ ਪੁਰਾਣਾ ਦੇ ਨੇੜੇ ਪੈਂਦੀ ਹੈ, ਬਹੁਤ ਨੇੜੇ ਪੈਂਦੀ ਹੈ ਬਾਘਾ ਪੁਰਾਣਾ ਦੇ। ਬਹੁਤ ਵਧੀਆ ਕਸਬਾ ਬਾਘਾ ਪੁਰਾਣਾ, ਤੁਹਾਨੂੰ ਪਤਾ ਹੀ ਹੈ। ਆਹ ਕੰਧ ਵਰਗਾ ਝੋਨਾ ਖੜ੍ਹਾ, ਬਹੁਤ ਵਧੀਆ। ਸੋ ਜਿਹਨਾਂ ਸੱਜਣਾਂ ਜ਼ਮੀਨ ਖਰੀਦਣੀ ਹੈ, ਉਹ ਦਿੱਤੇ ਨੰਬਰ ਤੇ ਸੰਪਰਕ ਕਰ ਸਕਦਾ। ਆਹ ਦੇਖ ਲਓ ਸੜਕ ਫੇਰ ਦੇਖ ਰਹੇ ਹੋ, ਲੰਬੀ ਸੜਕ ਦੇ ਨਾਲ ਨਾਲ ਇਹ ਫਰੰਟ ਜਾਂਦਾ। 300 ਫੁੱਟ ਦੇ ਕਰੀਬ ਇਹਦਾ ਫਰੰਟ ਹੈ, 1.5 ਕਿੱਲੇ ਦਾ ਫਰੰਟ ਹੈ, ਡੇਢ ਦਾ ਡੇਢ ਹੀ ਜਿਹੜਾ ਫਰੰਟ ਤੇ ਲੱਗਦਾ ਹੈ। ਉਹ ਦੇਖੋ ਕੋਨੇ ਤੋਂ ਸ਼ੁਰੂ ਹੁੰਦਾ ਤੇ ਇਸ ਤਰ੍ਹਾਂ ਐਂ ਜਾ ਕੇ ਆਹ ਸਾਰੀ ਸੜਕ ਦੇ ਨਾਲ ਨਾਲ 1.5 ਕਿੱਲੇ ਦਾ ਫਰੰਟ ਲੱਗਦਾ। ਜਿਹੜੇ ਸੱਜਣਾਂ ਨੇ ਇਹ ਜ਼ਮੀਨ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਨਾਲ ਨਾਲ ਮੈਂ ਬੇਨਤੀ ਕਰਦੇ ਹਾਂ ਕਿ ਜਿਹੜੇ ਸੱਜਣਾਂ ਨੇ ਆਪਣੀ ਪ੍ਰਾਪਰਟੀ ਵੇਚਣੀ ਹੁੰਦੀ ਹੈ, ਉਹ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਆ ਕਰੋ ਬਿਨਾਂ ਝਿਜਕ। ਕੋਈ ਪ੍ਰਾਪਰਟੀ ਵੇਚਣੀ ਹੋਵੇ, ਉਹ ਅਸੀਂ ਵੀਡੀਓ ਪਾਉਂਦੇ ਹੁੰਦੇ ਹਾਂ। ਤੇ ਕਿਉਂਕਿ ਸਾਡਾ ਮਕਸਦ ਹੀ ਇਹ ਹੈ ਕਿ ਵੇਚਣ ਵਾਲੇ ਸੱਜਣ ਨੂੰ ਆਪਣੀ ਜ਼ਮੀਨ ਦਾ ਪੂਰਾ ਮੁੱਲ ਮਿਲ ਸਕੇ। ਸੋ ਜਿਹੜੇ ਸੱਜਣ Bambiha Bole ਚੈਨਲ ਨਾਲ ਨਹੀਂ ਜੁੜੇ, ਉਹ YouTube Bambiha Bole 9828 ਨਾਲ ਜੁੜ ਜਾਓ, Instagram ਤੇ Bambiha Bole ਨਾਲ ਜੁੜ ਜਾਓ, Facebook ਤੇ ਕਿਰਨਦੀਪ ਬੰਬੀਹਾ ਨਾਲ ਜੁੜ ਜਾਓ, ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਵੀਡੀਓ ਮਿਲਦੀਆਂ ਰਹਿਣ ਤੇ ਹੋਰ ਜਾਣਕਾਰੀ ਮਿਲਦੀ ਰਹੇ। ਸੋ ਜਿਹੜੇ ਸੱਜਣਾਂ ਜ਼ਮੀਨ ਖਰੀਦਣੀ ਹੈ, ਉਹ ਸੰਪਰਕ ਕਰ ਸਕਦੇ ਹੈ। ਬਹੁਤ ਸ਼ਾਨਦਾਰ ਜ਼ਮੀਨ ਹੈ, ਜ਼ਿਲ੍ਹਾ ਮੋਗਾ ਵਿੱਚ ਕਸਬਾ ਬਾਘਾ ਪੁਰਾਣਾ ਦੇ ਨਜ਼ਦੀਕ ਪੈਂਦੀ ਹੈ। ਇਸ ਜ਼ਮੀਨ ਨੂੰ ਦੋ ਸੜਕਾਂ ਨੇ ਆਇਆ ਜਾ ਸਕਦਾ ਹੈ। ਆਹ ਵੇਖੋ ਕੰਧ ਵਰਗਾ ਝੋਨਾ ਖੜ੍ਹਾ, ਬਹੁਤ ਵਧੀਆ। ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਪਾਰਕ ਪੱਧਰ ਲਈ ਵੀ ਵਧੀਆ ਹੈ, ਖੇਤੀਬਾੜੀ ਲਈ ਤਾਂ ਵਧੀਆ ਹੈ ਹੀ ਹੈ ਹੀ, ਵਪਾਰਕ ਪੱਧਰ ਵਾਸਤੇ ਬਹੁਤ ਵਧੀਆ ਜ਼ਮੀਨ ਹੈ। ਸੋ ਜਿਹੜੇ ਸੱਜਣਾਂ ਨੇ ਇਸ ਜ਼ਮੀਨ ਨੂੰ ਖਰੀਦਣਾ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੈ। ਤੇ ਜਿਹੜੇ ਸੱਜਣਾਂ ਨੇ ਕੋਈ ਆਪਣੀ ਜ਼ਮੀਨ ਪ੍ਰਾਪਰਟੀ ਵੇਚਣੀ ਹੁੰਦੀ ਹੈ, ਉਹ ਵੀ ਬਿਨਾਂ ਝਿਜਕ ਸਾਡੇ ਨਾਲ ਸੰਪਰਕ ਕਰ ਸਕਦੇ ਹੈ, ਕਿਉਂਕਿ ਕਦੇ ਵੀ ਆਪਣੀ ਪ੍ਰਾਪਰਟੀ ਵੇਚਣ ਲਈ ਸੰਗਣਾ ਨਹੀਂ ਚਾਹੀਦਾ।
ਤੁਸੀਂ ਪਹਿਲਾਂ ਬਹੁਤ ਪਿਆਰ ਦੇ ਰਹੇ ਹੋ ਚੈਨਲ ਨੂੰ। ਸਾਰੇ ਸੱਜਣਾਂ ਨੂੰ ਅਪੀਲ ਹੈ ਕਿ ਸਾਡੇ ਨਾਲ ਜੁੜੇ ਰਹੋ। ਆਹ ਦੇਖੋ, ਝੋਨਾ ਫੇਰ ਕਿੰਨਾ ਵਧੀਆ ਦਿਖਾ ਰਿਹਾ ਤੁਹਾਨੂੰ, ਕਿੰਨਾ ਵਧੀਆ ਝੋਨਾ ਖੜ੍ਹਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਉੱਪਰ ਤਾਰ ਵੀ ਕੋਈ ਨਹੀਂ, ਜੋ ਵੱਡੀ ਗੱਲ ਹੈ, ਕਮਰਸ਼ੀਅਲ ਵਾਸਤੇ ਬਹੁਤ ਵਧੀਆ ਵਰਤੀ ਜਾ ਸਕਦੀ ਹੈ। ਸੋ ਸਾਰਿਆਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।